ਪਿਛਲੇ ਦਿਨਾਂ ਤੋਂ ਅੱਤ ਦੀ ਪੈ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦਿਆਂ ਫਗਵਾੜਾ ਦੇ ਹਾਂਡਾ ਸਿਟੀ ਕੰਪਲੈਕਸ ਵਿਖੇ ਸਥਿਤ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਫਗਵਾੜਾ ਦੇ ਬੱਸ ਸਟੈਂਡ ਦੇ ਸਾਹਮਣੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਠੰਡੇ ਮਿੱਠੇ ਜਲ ਦੀ ਛਬੀਲ ਸਾਰਾ ਦਿਨ ਲਗਾਤਾਰ ਚੱਲਦੀ ਰਹੀ ਅਤੇ ਜੀਟੀ ਰੋਡ ਤੇ ਵੱਖੋ-ਵੱਖ ਵਾਹਨਾਂ ਦੀਆਂ ਸਵਾਰੀਆਂ ਨੇ ਠੰਡੇ ਮਿੱਠੇ ਜਲ ਨੂੰ ਛਕਿਆ। ਇਸ ਮੌਕੇ ਗੱਲਬਾਤ ਕਰਦਿਆਂ ਅਮਨ ਫਾਸਟ ਫੂਡ ਦੇ ਮਾਲਕ ਹਰਜੀਤ ਸਿੰਘ ਨੇ ਦੱਸਿਆ ਕਿ ਸਾਰੀ ਮਾਰਕੀਟ ਦੇ ਸਹਿਯੋਗ ਨਾਲ ਅੱਤ ਦੀ ਪੈ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦਿਆਂ ਰਾਹਗੀਰਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਇਸ ਮੌਕੇ ਹਰਜੀਤ ਸਿੰਘ, ਅਮਨਦੀਪ ਸਿੰਘ, ਸੂਰਜ ਸਿੰਘ, ਸੁਕੇਤਨ ਸਿੰਘ, ਦਲਜੀਤ ਸਿੰਘ, ਗੁਰਜੋਤ ਸਿੰਘ ਅਤੇ ਨੰਦੂ ਆਦਿ ਨੇ ਰਾਹਗੀਰਾਂ ਨੂੰ ਠੰਡੇ ਮਿੱਠੇ ਜਲ ਦੀ ਛਬੀਲ ਛਕਾਉਣ ਦੀ ਸੇਵਾ ਕੀਤੀ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਮੈਂ ਅਮਨ ਫਾਸਟ ਫੂਡ। ਇਹ ਆਪਣੇ ਜਿੰਨੇ ਵੀ ਕੰਪਲੈਕਸ ਦੇ ਮੈਂਬਰ ਇਕੱਠੇ ਹੋ ਕੇ ਪੈਸੇ ਇਕੱਠੇ ਕੀਤੇ ਕਰਕੇ ਇੱਥੇ ਛਬੀਲ ਲਾਈ। ਬਹੁਤ ਗਰਮੀ, ਬਹੁਤ ਬੁਰਾ ਹਾਲ ਹੋਇਆ, ਪਰ ਬਹੁਤ ਵਧੀਆ ਕੰਮ ਚੱਲਦਾ ਪਿਆ। ਸਾਰੇ ਨਹੀਂ, ਕੋਈ ਸੰਸਥਾ ਨਹੀਂ ਹੈ, ਸਾਰੇ ਆਪਣੇ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਲਾਏ ਆ।
ਕੋਈ ਸੰਸਥਾ ਸੰਸਥਾ ਦਾ ਨਾਮ ਵਗੈਰਾ ਹੈ ਕੋਈ?
ਕੋਈ ਇਹਦੇ ਵਿੱਚ ਕੋਈ ਪਾਰਟੀ ਬਾਜੀ, ਕੋਈ ਕੁਛ ਨਹੀਂ ਹੈ।